ਹਰਿਆਣਾ ਦੇ ਕਿਸਾਨ ਦੀ 5 ਦਿਨਾਂ ਦੇ ਵਿੱਚ ਕਿਸਮਤ ਬਦਲ ਗਈ, ਬਣ ਗਿਆ ਕਰੋੜਪਤੀ।
ਥੋੜੀਆਂ ਟਿਕਟਾਂ ਵੇਚ ਕੇ ਵੀ ਪ੍ਰਾਈਜ਼ ਆ ਜਾਂਦਾ, ਕਈ ਵਾਰੀ ਜ਼ਿਆਦਾ ਵੇਚ ਕੇ ਵੀ ਨਹੀਂ ਆਉਂਦਾ, ਕਿਉਂਕਿ ਲਾਟਰੀ ਨੂੰ ਤਾਂ ਹੀ ਬਾਈ ਚਾਂਸ ਕਿਹਾ ਜਾਂਦਾ, it's a game of chance.
माता के दर्शन करके आए और 11 तारीख को रिजल्ट देखा मैंने, तो सर को फ़ोन किया तो उसके बाद सर ने कंफर्म करके बताया कि 2.5 करोड़ के मालिक बन गए।
ਇਹਨਾਂ ਨੂੰ ਦੱਸਿਆ ਕਿ ਡਾਕੂਮੈਂਟਸ ਪੂਰੇ ਕਰੋ ਤੇ ਮੇਰੇ ਕੋਲ ਆਓ। ਇਹ ਕਹਿੰਦੇ ਨੇ ਜੀ ਕਿਸਾਨ ਅੰਦੋਲਨ ਹੈ ਤੇ ਮੈਂ ਥੋੜਾ ਜਿਹਾ ਅਵੇਅਰ ਕਰਦਾ ਹਾਲੇ ਇੱਕ ਦੋ ਦਿਨ ਆਉਣ ਨੂੰ। ਮੈਂ ਕੋਈ ਨਹੀਂ, ਤੁਸੀਂ ਆਪਣਾ ਟਾਈਮ ਲੈ ਲਓ, ਬਟ ਇੰਨਾ ਵੀ ਟਾਈਮ ਨਾ ਲਾ ਲੈਣਾ ਕਿ
उस टाइम तो जी ऐसा हुआ कि मैं ज़मीन पे नहीं हूँ, <laughs> बस विश्वास ही नहीं हो रहा था जी।
ਖੁਸ਼ੀ ਕਿਉਂ ਨਹੀਂ ਹੁੰਦੀ? ਇਹ ਜੇ 2.5 ਕਰੋੜ ਦੇ ਵਿਨਰ ਬਣੇ ਨੇ ਤੇ 25 ਲੱਖ ਰੁਪਏ ਦੇ ਕਰੀਬ ਦਾ ਕਮਿਸ਼ਨ ਸਾਨੂੰ ਵੀ ਮਿਲਿਆ।
टिकट तो जी बस ऐसे ही रखी अंदर, तिजोरी के अंदर रखी, तो बार बार देखता रहा उसको, कहीं ऐसे गायब न हो जाए। <laughs> वैसे ही डर लगता है।
ਹਰਿਆਣਾ ਦੇ ਕਿਸਾਨ ਦੀ 5 ਦਿਨਾਂ ਦੇ ਵਿੱਚ ਕਿਸਮਤ ਬਦਲ ਗਈ, ਬਣ ਗਿਆ ਕਰੋੜਪਤੀ। ਤਾਂ ਇਸ ਵਕਤ ludhiana ਦੇ ਵਿੱਚ ਪਹੁੰਚਿਆ ਹੈ ਕਰੋੜਪਤੀ, ਹੱਥ ਦੇ ਵਿੱਚ ਟਿਕਟ ਆ, ਵਿਕਟਰੀ ਦਾ ਨਿਸ਼ਾਨ ਵੀ ਬਣਾਇਆ ਵਾ, ਪਰ ਪਹਿਲਾਂ ਮੂੰਹ ਮਿੱਠਾ ਕਰਾ ਰਹੇ ਨੇ। ਤਾਂ ਟਿਕਟ ਨੰਬਰ ਦੱਸ ਦਿੰਨੇ V6831। ਤਾਂ ਗਾਂਧੀ ਬ੍ਰਦਰ ਤੇ ਲਾਟਰੀ ਨਿਕਲੀ ਹੈ। ਗਾਂਧੀ ਜੀ, ਇੱਕ ਵਾਰੀ ਵਿਕਟਰੀ ਬਣਾ ਦਿਓ, ਕਿਉਂਕਿ V ਦਾ ਪਹਿਲਾ ਅੱਖਰ ਹੈਗਾ ਵਾ। ਤਾਂ ਵਿਕਟਰੀ ਬਣ ਚੁੱਕੀ ਹੈ। ਤਾਂ 6831 ਦੀ ਜਿਹੜਾ ਵਾ ਲੋਟਰੀ ਨੰਬਰ ਆ। ਤਾਂ ਇਹ ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਕਰੋੜਪਤੀ ਬਣ ਚੁੱਕਾ ਵਾ ਕਿਸਾਨ, ਹਰਿਆਣਾ ਦਾ ਰਹਿਣ ਵਾਲਾ ਵਾ। ਪਹਿਲਾਂ ਤਾਂ ਅਸੀਂ ਗਾਂਧੀ ਬ੍ਰਦਰ ਨਾਲ ਗੱਲਬਾਤ ਕਰਾਂਗੇ, ਜਿਨ੍ਹਾਂ ਦੇ ਸਟਾਲ ਤੋਂ ਟਿਕਟ ਖਰੀਦੀ ਗਈ ਸੀਗੀ। ਗਾਂਧੀ ਜੀ, ਇੱਕ ਹੋਰ ਕਰੋੜਪਤੀ ਬਣਾ ਦਿੱਤਾ, ਤਾਂ ਕਿਸ ਤਰ੍ਹਾਂ ਲੱਗ ਰਿਹਾ ਹੁਣ? ਇਹ ਬੜੀ ਦੇਰ ਬਾਅਦ ਮੈਨੂੰ ਲੱਗਦਾ ਡਰਾਅ ਨਿਕਲਿਆ ਤੁਹਾਡਾ।
ਹਾਂ, ਬੜੀ ਦੇਰ ਬਾਅਦ ਨਿਕਲਿਆ, ਲੇਕਿਨ ਵੱਡਾ ਹੀ ਆਇਆ। ਥੋੜੀਆਂ ਟਿਕਟਾਂ ਵੇਚ ਕੇ ਵੀ ਪ੍ਰਾਈਜ਼ ਆ ਜਾਂਦਾ, ਕਈ ਵਾਰੀ ਜ਼ਿਆਦਾ ਵੇਚ ਕੇ ਵੀ ਨਹੀਂ ਆਉਂਦਾ, ਕਿਉਂਕਿ ਲਾਟਰੀ ਨੂੰ ਤਾਂ ਹੀ ਬਾਈ ਚਾਂਸ ਕਿਹਾ ਜਾਂਦਾ, it's a game of chance, ਠੀਕ ਹੈ ਨਾ? ਤੇ ਕਿਸਮਤਾਂ ਦਾ ਖੇਲ ਹੈ। ਕੁੱਲ 400 ਟਿਕਟ ਵੇਚੀ ਸੀ। ਇਹ ਪਹਿਲਾਂ ਸਭ ਤੋਂ ਪਹਿਲਾਂ ਜ਼ਿਕਰ ਕਰਦਾ, ਲਾਟਰੀ ਸੀ ਇਹ ਨਾਗਾਲੈਂਡ ਦੀ। ਇਹ ਲਾਟਰੀ ਸੀ ਡੀਅਰ 500 ਸੈਚਰਡੇ ਵੀਕਲੀ ਲਾਟਰੀ। 8 ਵਜੇ 10 ਤਰੀਕ ਨੂੰ ਇਹਦਾ ਡਰਾ ਹੋਇਆ। ਇਹ ਮਾਤਾ ਜਵਾਲਾ ਜੀ ਦੇ ਗਏ ਹੋਏ ਸੀ ਤੇ ਇਹਨਾਂ ਨੇ ਰਿਜ਼ਲਟ ਆਪ ਦੇਖ ਕੇ ਸਾਡੇ ਨੰਬਰ ਤੇ ਕੰਟੈਕਟ ਕੀਤਾ। ਫਿਰ ਐਤਵਾਰ ਸਵੇਰ 11 ਤਰੀਕ ਨੂੰ ਮੈਂ ਇਹਨਾਂ ਨੂੰ ਕੰਟੈਕਟ ਕੀਤਾ। ਇਹਨਾਂ ਨੂੰ ਦੱਸਿਆ ਕਿ ਡਾਕੂਮੈਂਟਸ ਪੂਰੇ ਕਰੋ ਤੇ ਮੇਰੇ ਕੋਲ ਆਓ। ਇਹ ਕਹਿੰਦੇ ਨੇ ਜੀ ਕਿਸਾਨ ਅੰਦੋਲਨ ਹੈ ਤੇ ਮੈਂ ਥੋੜਾ ਜਿਹਾ ਅਵੇਅਰ ਕਰਦਾ ਹਾਲੇ ਇੱਕ ਦੋ ਦਿਨ ਆਉਣ ਨੂੰ। ਮੈਂ ਕੋਈ ਨਹੀਂ, ਤੁਸੀਂ ਆਪਣਾ ਟਾਈਮ ਲੈ ਲਓ, ਬਟ ਇੰਨਾ ਵੀ ਟਾਈਮ ਨਾ ਲਾ ਲੈਣਾ, ਕਿਉਂਕਿ ਅਗਰ ਹੁਣ ਟਿਕਟਸ ਜਮ੍ਹਾਂ ਕਰਾਵਾਂਗੇ ਨਾ, ਤੇਰੀ ਨਾਗਾਲੈਂਡ ਗਵਰਨਮੈਂਟ ਦੀ ਪੇਮੈਂਟ ਬੜੀ ਫਾਸਟ ਹੈ, 31 ਮਾਰਚ ਤੋਂ ਪਹਿਲਾਂ ਪੇਮੈਂਟ ਵੀ ਆ ਜਾਂਦੀ ਹੈ, ਠੀਕ ਹੈ। ਸਾਰੇ ਡਾਕੂਮੈਂਟੇਸ਼ਨ ਇਹਨਾਂ ਦੇ ਆਉਣ ਤੋਂ ਪਹਿਲਾਂ ਮੈਂ ਪੂਰੇ ਕਰਤੇ ਹਰ ਵਾਰ ਦੀ ਤਰ੍ਹਾਂ।
ਤੇ ਉਹ ਹੁਣ ਅਸੀਂ ਹੁਣੇ ਸਬਮਿਟ ਕਰਾ ਦੇਣੇ ਨੇ। ਥੋੜਾ ਜਿਹਾ ਵਿੱਚ ਜੋ ਨੋਟਰੀ ਵਗੈਰਾ ਕਰਾਉਣਾ ਉਹ ਰਹਿੰਦਾ ਤੇ ਬਾਕੀ ਦੀ ਡਿਟੇਲਸ ਲਓ ਸਰ ਕੋਲੋਂ।
ਨਹੀਂ, ਮੂੰਹ ਤਾਂ ਤੁਸੀਂ ਮਿੱਠਾ ਕਰਾ ਦਿੱਤਾ ਤੇ ਹੁਣ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਕਿ ਲਾਟਰੀ ਡਰਾ ਨਿਕਲਾ ਹੈ ਤੁਹਾਡਾ ਵੀ?
ਦੇਖੋ, ਖੁਸ਼ੀ ਕਿਉਂ ਨਹੀਂ ਹੁੰਦੀ ਹੈ?
ਕਿਉਂਕਿ ਡਰਾ ਤੁਹਾਡਾ ਵੀ ਨਾਲ ਨਿਕਲਦਾ ਬਰਾਬਰ।
ਨਿਕਲਦਾ ਨਿਕਲਦਾ, ਖੁਸ਼ੀ ਕਿਉਂ ਨਹੀਂ ਹੁੰਦੀ? ਇਹ ਜੇ 2.5 ਕਰੋੜ ਦੇ ਵਿਨਰ ਬਣੇ ਨੇ ਤੇ 25 ਲੱਖ ਰੁਪਏ ਦੇ ਕਰੀਬ ਦਾ ਕਮਿਸ਼ਨ ਸਾਨੂੰ ਵੀ ਮਿਲਿਆ।
ਲੱਖਪਤੀ ਤੁਸੀਂ ਵੀ ਨਾਲ ਬਣ ਗਏ।
ਲੱਖਪਤੀ ਕਰੋੜ ਇਹ ਨਾ, ਮੈਂ ਤੁਹਾਨੂੰ ਦੱਸਦਾ, ਅਸੀਂ ਨਾ ਇੱਕ ਮੀਟਿੰਗ ਸੀ ਲਾਟਰੀ ਦੇ ਡਾਇਰੈਕਟ ਆਪਣੇ ਮਾਰਟਨ ਸਾਹਿਬ ਨਾਲ। ਮੈਂ ਉਹਨਾਂ ਨੂੰ ਕਿਹਾ, ਯਾਰ, 2 ਕਰੋੜ ਦਾ ਇਨਾਮ ਨਿਕਲਦਾ, 2 ਲੱਖ ਰੁਪਏ ਦਿੰਦੇ ਹੋ, ਇੰਨਾ ਪ੍ਰਚਾਰ ਪ੍ਰਚੂਰ, ਇਹ ਕਰੋ ਉਹ ਕਰੋ, ਕੋਈ 50,000, ਕੋਈ ਇਹਨੂੰ ਦੇ, ਕੋਈ ਉਹਨੂੰ ਦੇ ਕਰਕੇ ਨਿਬੜ ਜਾਂਦਾ। ਮੈਂ ਕਿਹਾ ਸਾਡੇ ਪੱਲੇ ਕੁਝ ਨਹੀਂ ਬਚਦਾ। ਉਹਨਾਂ ਨੂੰ ਮੈਂ ਕਿਹਾ ਘੱਟੋ ਘੱਟ 10% ਦਿਓ, ਜਿਹਦੇ ਨਾਲ ਲਾਟਰੀ ਵਾਲਾ ਇੱਕ ਵੀ ਲਾਟਰੀ ਅਗਰ 2 ਸਾਲ ਬਾਅਦ ਉਹ ਕਿਸੇ ਛੋਟੇ ਕਾਊਂਟਰ ਦੀ ਲੱਗ ਜਾਏ ਨਾ, ਤਾਂ ਉਹਦਾ ਲਾਈਫ ਟਾਈਮ ਇੱਕ ਮਤਲਬ ਅਚੀਵਮੈਂਟ ਹੋਵੇ। ਤੇ ਉਹਨਾਂ ਨੇ ਮੇਰੀ ਗੱਲ ਤੇ ਬਿਲਕੁਲ ਮੰਨੀ ਤੇ ਅੱਜ ਉਹੀ ਰਿਜ਼ਲਟ ਆਇਆ। ਜੇ ਸਮਾਜ ਲਈ ਮੰਗਿਆ ਤੇ ਗੁਰੂ ਨਾਨਕ ਨੇ ਆਪਣੇ ਲਈ ਵੀ ਦਿੱਤਾ।
ਤਾਂ ਬਿਲਕੁਲ ਕਰੋੜਪਤੀ ਦੇ ਨਾਲ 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 ਲੱਖਪਤੀ ਵੀ ਬਣਾਉਂਦੇ ਨੇ ਗਾਂਧੀ ਬ੍ਰਦਰ, ਆਪ ਵੀ ਬਣ ਜਾਂਦੇ ਨੇ। ਤਾਂ ਬਾਈ ਜੀ, किसान हो आप, हरियाणा से आए हो, तो कब ये टिकट खरीदा था, तो कैसा आपने लग रहा है कि आपकी ये टिकट निकल आई है? कैसे आपको पता चला कि टिकट का ये ड्रॉ निकला मेरा?
मैंने 5 तारीख को टिकट खरीदा था ये, और मैं 9 तारीख को माता के ज्वाला जी के दर्शन करने के लिए गया था। तो मैं हाँ, परिवार के साथ जा रहा था।
परिवार के साथ जा रहे थे तब?
तो मैंने 10 तारीख को नहीं देखा रिजल्ट, 11 तारीख को मैंने रिजल्ट देखा। तो 9 तारीख को ज्वाला माता पे गया था।
कौन सी तारीख को जा रहे थे? तो रास्ते से यहाँ से ludhiana से टिकट खरीद के लेके गए?
नहीं, 5 को टिकट पहले ही खरीद ली थी मैंने, तो उसके बाद माता के दर्शन करके आए और 11 तारीख को रिजल्ट देखा मैंने। तो सर को फ़ोन किया तो उसके बाद सर ने कंफर्म करके बताया कि 2.5 करोड़ के मालिक बन गए। तो फिर खुशी का
तो टिकट वैसे ही डालते थे, क्या शौक था, क्या सपने क्या थे टिकट डालने के?
बस ये 2018 से ही थे जी भाई, कुछ मन में आया भाई चलो एक आधी बार लॉटरी खेल के देखते हैं, कहीं किस्मत खुल गई तो करोड़पति ने बन जाए। तो फिर मैं 2018 से कभी कभार यहाँ आता था तो टिकट खरीद के गांधी ब्रदर से लेके जाता था।
जब भी ludhiana आते थे टिकट खरीद के आए?
हाँ, आना होता था साल 6 महीने में, जब भी आता था तो खरीद के ले जाता था। तो पहले भी एक दो छोटे इनाम लगे हैं, तो उससे ट्रस्ट बढ़ गया कि बड़ा इनाम भी कभी ना कभी ज़रूर लगेगा।
अच्छा, जब ड्रॉ निकलता था तब सुबह तुरंत अखबार ले लेते थे या इंटरनेट पे देख लेते थे, ड्रॉ चेक कर लूं मेरा निकला है कि नहीं?
हाँ, वो तो देखता था जी, तो अब की बार थोड़ा लेट हो गया, <laughs> बड़ा इनाम निकला पाया तो 2 दिन के बाद।
तो कैसे अब खुशी तो बहुत हो रही होगी कि वो ड्रॉ निकला है, तो इन पैसों को कैसे इन्वेस्ट करोगे, क्या करना चाहते हो, क्या सपने हैं आपके?
बस सपने ये है सर, कुछ पैसे तो डोनेट करना चाहूँगा मैं, क्यों अगर हम दूसरों की मदद करेंगे तो वाहेगुरु और भी ज़्यादा हमको बरकत देंगे, और कुछ अपने सपने पूरे करेंगे, बच्चों की शिक्षा वगैरह कुछ अच्छे तरीके से। तो मेरा यही है सबको मैसेज कि गांधी ब्रदर से लॉटरी खरीद कर अपनी किस्मत आजमाए, कभी ना कभी उनका भी लक चल सकता।
जब टिकट मिला रहे थे, जब टिकट पूरा मिल गया तो खुशी कितनी होगी?
उस टाइम तो जी ऐसा हुआ कि मैं ज़मीन पे नहीं हूँ।
बस विश्वास ही नहीं हो रहा था जी।
परिवार साथ था उस वक्त?
परिवार से तो जी मैंने बाद में बताया। पहले तो यही तो डर था भी कहीं अटैक ना हो जाए घर के किसी सदस्य को। <laughs> उसके बाद हिम्मत करके उनको बताया, तो उनको पहले विश्वास नहीं हुआ, फिर सर से बात हुई तब जाके उनको विश्वास हुआ कि हाँ, जीत चुके हैं।
टिकट मिलवा ली, विश्वास नहीं हुआ, बात करके विश्वास हो गया।
हाँ, बात करके विश्वास हुआ जी। <laughs> टिकट बार बार देखता रहा भाई, कहीं गलती तो नहीं लग रही है जी।
तो घर वालों को कैसे बताया? जैसे आपने बोला कि घर वालों को अटैक ना हो जाए जब बताते हुए कि 2.5 करोड़ रुपए निकला है, तो बताया कैसे उनको?
सर, फिर 2-3 घंटे बाद ही मैंने, इनको तो बताना तो पड़ेगा, तो फिर हिम्मत कर पहले माता जी को बताया, भाई इतनी वो लॉटरी लग जाए, वो कहते हैं कि वो मजाक कर रहे हैं। तो उसके बाद फिर वाइफ को बताया, तो उन्होंने मेरी बात पे विश्वास नहीं किया। तो सर की कॉल आई तो उसके बाद विश्वास हुआ उनको, भाई हाँ, जीत चुके हैं।
तो अब ये 2.5 करोड़ रुपये मिल जाएगा तो पूरे सपने आप हो गए, जो सपने थे आपके वो पूरे हो गए पूरे?
हाँ सर, अपने सपने पूरे करेंगे, दूसरों की मदद भी करेंगे।
टिकट ये कंटिन्यू चलेगी, आगे भी खरीदते रहोगे?
सर, ऐसा है, अब 2.5 करोड़ को मल्टीप्लाई करेंगे। अब अगर इसमें भी नहीं इच्छाएं पूरी हुई तो फिर कितने ही दे दो अरब रुपये, तो इच्छाएं पूरी नहीं होगी।
कारोबार अच्छा चल रहा था आपका?
कारोबार ठीक था जी। हाँ, तो अब तेजी से चलेगा, अब तेजी से चलेगा।
तो परिवार में कौन कौन है साथ?
परिवार में जी दो बच्चे हैं, मम्मी डैडी है, वाइफ है।
अच्छा, टिकट लाने में देरी होगी क्योंकि किसान आंदोलन चल रहे हैं, आप भी किसान हो, तो कैसा किसान आंदोलन को कैसा देख रहे हो आप बीच में अब?
किसान आंदोलन तो चलता ही रहेगा, वैसे बातें चल रही है जी, तो सरकार बात मान ही लेगी किसानों की। और सर भी कांटेक्ट में थे सर, उस दिन से ही इन्होंने डॉक्यूमेंट्स तैयार करवाए, तो पूरी हेल्प की इन्होंने। मेरे को कुछ नहीं करना पड़ा, मैं तो यहाँ आके सर के पास आ गया, सारा काम रेडी रखा है सर ने।
टिकट में कैसे संभाल के रखी कि ड्रा निकल गया, संभाल के रख लूं, कोई मिस ना हो जाए?
टिकट तो जी बस ऐसे ही रखी, अंदर तिजोरी के अंदर रखी, तो बार बार देखता रहा उसको, कहीं ऐसे गायब न हो जाए। <laughs> वैसे ही डर लगता है।
ਤਾਂ ਗਾਂਧੀ ਜੀ, ਜਿਵੇਂ ਕਿ ਫੇਕ ਲੋਟਰੀ ਤੇ ਗੱਲ ਆ ਜਾਂਦੀ ਆ, ਅਕਸਰ ਅਸੀਂ ਚਰਚਾ ਵੀ ਕਰਦੇ ਹੁੰਦੇ ਆ, ਤੁਸੀਂ ਵੀ ਲਾਈਵ ਹੁੰਦੇ ਹੋ ਕਿ ਫੇਕ ਲੋਟਰੀ ਹੈ ਨਾ ਬਹੁਤ ਸਾਰੇ, ਜਿਵੇਂ ਮੈਂ ਸਵਾਲ ਕੀਤਾ ਕਿ ਲੋਟਰੀ ਬਾਰ-ਬਾਰ ਪਾਉਂਗੇ, ਤਾਂ ਉਹਦੇ ਵਾਸਤੇ ਕੀ ਅਪੀਲ ਕਰਨੀ ਚਾਹੋਗੇ?
ਹੁਣ ਦੇਖੋ, ਫੇਕ ਦਾ ਤੇ ਪਿਓਰ ਦਾ ਪਤਾ ਇੱਥੇ ਹੀ ਲੱਗ ਜਾਂਦਾ ਕਿ ਵਿਨਰ ਨੂੰ ਕਾਗਜ਼ ਪੂਰੇ ਕੋਲੋਂ ਕਰਾਤੇ ਜੀ, ਐਫੀਡੇਵਿਟ, ਸਟਾਂਪ ਸਟੂਮ, ਕੋਈ ਪੈਸਾ ਮੰਗਿਆ ਇਹਨਾਂ ਕੋਲੋਂ? ਪੁੱਛ ਲਓ।
नहीं जी, कुछ।
ਇਨਾਮ ਨਿਕਲਣ ਤੇ ਕੋਈ ਪੈਸਾ ਨਹੀਂ ਲੱਗਦਾ, ਨਾ GST ਲੱਗਦੀ ਹੈ, ਨਾ 1 ਰੁਪਿਆ ਦੇਣਾ ਪੈਂਦਾ। ਜਿਹੜਾ ਬੰਦਾ ਤੁਹਾਨੂੰ ਕਹਿੰਦਾ ਤੁਹਾਡਾ ਪ੍ਰਾਈਜ਼ ਲੱਗ ਗਿਆ, ਤੁਸੀਂ ਪੈਸੇ ਮੈਨੂੰ ਦੇ ਦਿਓ, ਮੈਂ ਤੁਹਾਨੂੰ ਪੈਸੇ ਦਵਾ ਦਿੰਦਾ, ਉੱਥੇ ਹੀ ਸਮਝ ਲਓ ਫੇਕ ਹੈ, ਪਹਿਲਾ ਸਾਈਨ। ਰਹੀ ਗੱਲ ਕਿ ਤੁਸੀਂ 500 ਰੁਪਏ ਦੀ ਚੀਜ਼ ਲਈ ਕੋਈ 5000 ਰੁਪਇਆ ਮੰਗੇ ਤੇ ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੇ ਨਾਲ ਗਲਤ ਕਰ ਰਿਹਾ? ਯਾਰ, ਕੁਛ ਮਾਈਂਡ ਤੇ ਆਪਣਾ ਵੀ ਲਾਣਾ ਪਏਗਾ, ਅਵੇਅਰ ਰਹਿਣਾ ਪਏਗਾ।
ਮੈਂ ਹੁਣ ਆਪਣਾ ਵੀ ਸੋਸ਼ਲ ਮੀਡੀਆ, ਗਵਰਨਮੈਂਟ ਨੇ ਇਜਾਜ਼ਤ ਦਿੱਤੀ ਹੈ, ਪੇਜ ਬਣਾ ਕੇ ਉੱਥੇ ਡੇ ਬਾਈ ਡੇ ਲੋਕਾਂ ਨੂੰ ਅਪਡੇਟ ਦਿੰਦਾ ਰਹਾਂਗਾ, ਕਿਉਂਕਿ ਬੰਦ ਕਰਨ ਤੋਂ ਬਾਅਦ ਨਾ ਉਹ ਜ਼ਿਆਦਾ ਵੱਧ ਗਏ ਸੀ। ਹੁਣ ਮੈਂ ਉਹਨੂੰ ਥੰਮ ਪਾਉਣ ਦੀ ਕੋਸ਼ਿਸ਼ ਕਰ ਰਿਹਾ। ਸਮੇਂ-ਸਮੇਂ ਤੇ ਮੈਂ ਸਾਈਬਰ ਕ੍ਰਾਈਮ 'ਚ ਰਿਪੋਰਟ ਵੀ ਕਰਾਉਂਦਾ ਉਹਨਾਂ ਦੀ। ਬਾਕੀ ਸਰ, ਸਮਾਜ ਵਿੱਚ ਨਾ ਜਿੱਥੇ ਚੰਗਿਆਈ ਤੇ ਬੁਰਾਈ ਚੱਲਦੀ ਰਹਿੰਦੀ ਹੈ, ਮੇਰੇ ਵੱਸ 'ਚ ਕੀ ਹੈ?
ਇੱਕ ਨਾ ਲੋਟਰੀ ਬੜੀ ਕਿਸਮਤ ਵਾਲਿਆਂ ਦੀ ਨਿਕਲਦੀ, ਜਿਵੇਂ ਹੁੰਦਾ ਕਿ ਕਿਸਮਤ ਆ ਤੇ ਲੋਟਰੀ ਨਿਕਲ ਆਈ, ਤਾਂ ਬਹੁਤ ਸਾਰੇ ਲੋਕ ਜਿਹੜੇ ਨੇ ਆਪਣਾ ਘਰ-ਬਾਰ ਪੱਟ ਕੇ ਪੈਸੇ ਲਾ ਕੇ ਟਿਕਟਾਂ ਖਰੀਦਦੇ ਨੇ। ਉਹਦੇ ਵਾਸਤੇ ਤੁਸੀਂ ਇੱਕ ਪਹਿਲਾਂ ਵੀ ਗੱਲ ਕਹਿੰਦੇ ਰਹਿੰਦੇ ਹੋ।
ਦੇਖੋ, lottery is luck by chance ਹੈ, ਹੈ ਨਾ? ਇਹ ਬਾਈ ਚਾਂਸ ਖੁੱਲਦੀ ਹੈ। ਲਾਟਰੀ ਨੂੰ ਕਿਹਾ ਹੁੰਦਾ ਗੇਮ ਆਫ ਚਾਂਸ। ਇਹਦੇ ਲਈ ਜ਼ਿਆਦਾ ਕਿਉਂ ਪਾਣੀ? ਜੇ ਚਾਂਸ ਹੈ ਤੇ ਇੱਕ 'ਚ ਵੀ ਚਾਂਸ ਹੈ, ਚਾਂਸ ਨਹੀਂ ਹੈ ਤੇ 100 'ਚ ਵੀ ਚਾਂਸ ਨਹੀਂ ਹੈ। ਮੈਂ ਇਹ ਚੈਲੰਜ ਕਰਦਾ ਉਹਨਾਂ ਨੂੰ ਕਿ ਤੁਸੀਂ ਯਾਰ ਇੱਕ ਟਿਕਟ ਮੈਂ ਪਾ ਲੈਂਦਾ, 99 ਤੁਸੀਂ ਪਾ ਲਓ, ਪ੍ਰਾਈਜ਼ ਮੇਰਾ ਵੀ ਓਨਾ ਹੀ ਆਉਣ ਦਾ ਚਾਂਸ ਹੈ ਜਿੰਨਾ ਤੁਹਾਡੇ ਕੋਲ ਹੈ। ਜ਼ਿਆਦਾ ਟਿਕਟਾਂ ਪਾ ਕੇ ਇਨਾਮ ਨਹੀਂ ਆ ਸਕਦਾ, ਇਹ ਤੇ ਕਲੀਅਰ ਹੈ। ਉਹ ਤੁਹਾਡੇ ਕੋਲ ਪੈਸਾ ਜ਼ਿਆਦਾ, ਤੁਸੀਂ ਲਾਈ ਜਾਓ, ਤੁਹਾਡੀ ਆਪਣੀ ਸੋਚ ਹੈ। ਮੈਂ ਤੇ ਕਦੀ ਲਾਟਰੀ ਨੂੰ ਹੀ ਪ੍ਰਮੋਟ ਕਰਦਾ ਔਰ ਇਹ ਨਹੀਂ ਕਹਿੰਦਾ ਕਿ ਰੋਜ਼ ਪਾਈ ਜਾਓ, ਕਦੇ ਕਦੇ ਪਾ ਲਓ ਨਾ ਕਿਸਮਤ। ਜੇ ਜੇਬ 'ਚ ਪੈਸਾ ਹੈਗਾ ਤੇ ਪਾ ਲਓ, ਨਹੀਂ ਹੈਗਾ ਤੇ ਨਾ ਪਾਓ। ਜਿਹੜਾ ਪਹਿਲਾਂ ਤੁਹਾਡੇ ਘਰ 'ਚ ਜ਼ਰੂਰਤ ਤੋਂ ਇਲਾਵਾ ਪੈਸਾ ਹੈ, ਉਹ ਆਪਣੇ ਬਜ਼ੁਰਗਾਂ ਤੇ ਆਪਣੇ ਬੱਚਿਆਂ ਤੇ ਖਰਚ ਕਰੋ ਨਾ। ਲਾਟਰੀ ਤੇ ਕਿੱਥੇ ਨਹੀਂ ਖੜਦੀ। ਜੇ ਲੱਗਦਾ ਕਿ ਮੈਂ ਕਿਸਮਤ ਨੂੰ ਮੌਕਾ ਦੇਣਾ ਤੇ 500 400 ਰੁਪਏ ਲਾਉਣ 'ਚ ਕੀ ਬੁਰਾਈ ਹੈ?
ਬਿਲਕੁਲ, ਤੁਹਾਡਾ ਮਨ ਬਣਦਾ, ਤੁਹਾਡੀ ਕਿਸਮਤ ਲੱਗਦਾ ਕਿ ਚੰਗੀ ਚੱਲ ਰਹੀ ਹੈ ਤਾਂ ਤੁਸੀਂ ਲੋਟਰੀ ਪਾ ਲਓ। ਤਾਂ ਇਹ ਬਾਈ ਜਿਹੜਾ ਵਾ ਹਰਿਆਣਾ ਦਾ ਰਹਿਣ ਵਾਲਾ ਵਾ, ਕਿਸਾਨ ਆ, 5 ਦਿਨਾਂ ਦੇ ਵਿੱਚ ਇਸ ਦੀ ਕਿਸਮਤ ਚਮਕੀ ਆ, 2.5 ਕਰੋੜ ਦੀ ਲਾਟਰੀ ਨਿਕਲੀ ਆ ਔਰ ਅੱਜ ਜਿਹੜੇ ਆ ਉਸ ਦੇ ਸੁਪਨੇ ਜਿਹੜੇ ਨੇ ਉਹ ਪੂਰੇ ਹੋ ਚੁੱਕੇ ਨੇ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਬਿੰਦੂ, jagbani ਟੀਵੀ, ludhiana.